77 ਨੰਬਰ ਸਵਾਲ ਦਾ ਜਵਾਬ ਏ ਵੀ ਭੌਣੀ ਹੁੰਦੀ ਸੀ ਖੂਹ ਦੇ ਉੱਤੇ ਨਾ, اک ਗੋਲ ਜਿਹੀ ਵੱਡੀ ਸਾਰੀ ਬਣੀ ਹੁੰਦੀ ਸੀ, ਜਿਹਦੇ ਉੱਤੇ ਲੱਜ ਚੱਲਦੀ ਹੁੰਦੀ ਸੀ ਖੂਹ ਚੋਂ ਪਾਣੀ ਕੱਢਣ ਵਾਸਤੇ, ਵੀ ਲੱਜ ਸੌਖੀ ਘੁੰਮੇ ਉਹਦੇ ਉੱਤੇ, ਉਹ ਨਾਲ ਨਾਲ ਘੁੰਮਦੀ ਹੁੰਦੀ ਸੀ ਰੱਸੇ ਦੇ। ਤੇ ਖੇਤਾਂ 'ਚ ਵੀ ਜਦੋਂ ਖੂਹ ਪੁੱਟਦੇ ਹੁੰਦੇ ਸੀ ਨਾ, ਦੋ ਡੰਡੇ ਗੱਡ ਕੇ ਵਿੱਚੋਂ ਉਹ ਭੌਣੀ ਦੇ ਵਿੱਚ ਇੱਕ ਮੋਹਰਾ ਹੁੰਦਾ ਛੋਟਾ ਜਿਹਾ, ਉਹ 'ਚੋਂ ਰਾਡ ਪਾ ਕੇ ਉਹਨੂੰ ਖੂਹ ਦੇ ਉੱਤੇ ਟੇਢੀ ਕਰਕੇ ਲਾ ਲੈਣਾ। ਉਹਦੇ ਉੱਤੇ ਬੰਦਿਆਂ ਨੇ ਜਾਂ ਬਲਦਾਂ ਨੇ ਜਾਂ ਟਰੈਕਟਰਾਂ ਨਾਲ ਮਿੱਟੀ ਬਾਹਰ ਕੱਢਣੀ, ਏਦਾਂ ਥੱਲੇ ਪੱਲੀ ਬੰਨ੍ਹੀ ਹੁੰਦੀ ਸੀ ਮਿੱਟੀ ਪਾਉਣ ਵਾਸਤੇ, ਉਹਨੂੰ ਕਹਿੰਦੇ ਸੀ ਭੌਣੀ। ਪਹਿਲਾਂ ਮੋਟਰਾਂ ਵੀ ਉਹਦੇ ਨਾਲ ਈ ਕੱਢਦੇ ਹੁੰਦੇ ਸੀ, ਦੇਸੀ ਜੁਗਾੜ ਹੁੰਦਾ ਸੀ। ਉਹ ਮੋਟਰਾਂ ਹੁੰਦੀਆਂ ਸੀ ਮੋਨੋ ਬਲਾਕ ਵਾਲੀਆਂ, ਖੂਹ ਵਾਲੀਆਂ। ਹੁਣ ਸਮਰਸੀਬਲ ਆ ਗਏ, ਹੁਣ ਤਾਂ ਘੜੁੱਕੇ ਆ ਗਏ, ਇਲੈਕਟ੍ਰੀਕਲ ਸਮਾਨ ਆ ਗਿਆ। ਤੇ ਅੱਜ ਦਾ ਸਵਾਲ ਏ ਬਈ ਪਹਿਲਾਂ ਨਾ ਜਦੋਂ ਖੂਹ ਹੁੰਦੇ ਸੀ ਖੇਤਾਂ 'ਚ ਤੇ ਮੋਨੋ ਬਲਾਕ ਮੋਟਰਾਂ ਉਹਦੇ ਵਿੱਚ ਪਈਆਂ ਹੁੰਦੀਆਂ ਸੀ, ਕਿਸੇ ਦੇ 80 ਫੁੱਟ ਖੂਹ ਹੋਣਾ, ਕਿਸੇ ਦੇ 100 ਫੁੱਟ, ਕਿਸੇ ਦੇ 40 ਫੁੱਟ, ਕਿਸੇ ਦੇ 20 ਫੁੱਟ। ਖੂਹ ਦੀ ਇੱਕ ਮਣ ਹੁੰਦੀ ਏ। ਖੂਹ ਦੀ ਮਣ ਕਿਹਨੂੰ ਕਹਿੰਦੇ ਆ? ਸਵਾਲਾਂ ਦਾ ਜਵਾਬ ਜ਼ਰੂਰ ਦਿਆ ਕਰੋ। ਹੁਣ ਖੂਹ ਵੀ ਅਲੋਪ ਹੋ ਗਏ, ਮਣਾਂ ਵੀ ਅਲੋਪ ਹੋ ਗਈਆਂ, ਭੌਣੀਆਂ ਵੀ ਅਲੋਪ ਹੋ ਗਈਆਂ। ਪਿੰਡਾਂ ਵਾਲੇ ਤਾਂ ਮਾੜੇ ਮੋਟੇ ਜਾਣਦੇ ਹੋਣਗੇ, ਜਿਹੜੇ 40-45 ਵਾਲੇ ਆ, 40-40 ਤੱਕ, ਇਹਦੋਂ ਥੱਲੇ ਤਾਂ ਬਿਲਕੁਲ ਈ ਨਹੀਂ ਜਾਣਦੇ ਹੋਣੇ। ਖੂਹ ਦੀ ਮਣ ਕਿਹਨੂੰ ਕਹਿੰਦੇ ਆ?